ਪ੍ਰਚਾਰ ਵਾਸਤੇ ਅੱਜ ਦੋਨੋਂ ਬੇਟੀਆਂ ਬੀਬਾ ਜੀਆਂ ਦੀਆਂ ਆਈਆਂ ਹੋਈਆਂ, ਪੂਰਾ ਪਰਿਵਾਰ ਲੱਗਿਆ ਹੋਇਆ ਲੋਕਾਂ ਦੀ ਸੇਵਾ ਕਰਨ ਵਾਸਤੇ। ਵੀ ਸ਼ਹਿਰ ਦੇ ਅੰਦਰ ਜਿਹੜਾ ਵਿਕਾਸ ਕੀਤਾ ਬੀਬਾ harsimrat kaur badal ਨੇ ਕੀਤਾ, ਸ਼੍ਰੋਮਣੀ ਅਕਾਲੀ ਦਲ ਨੇ ਕੀਤਾ, ਕਿਉਂਕਿ ਹਰੇਕ ਹੀ ਸਾਡਾ ਵਸਿੰਦਾ ਸ਼ਹਿਰ ਦਾ ਇਹ ਕਹਿ ਰਿਹਾ ਹੈ ਐਜ ਏ ਕੈਂਡੀਡੇਟ ਵੋਟ ਅਸੀਂ ਬੀਬਾ ਜੀ ਨੂੰ ਪਾਵਾਂਗੇ। ਜੱਚਾ ਬੱਚਾ ਹਸਪੀਟਲ ਮਾਨਸਾ ਅੰਦਰ ਲੈ ਕੇ ਆਂਦਾ, ਏਮਜ ਵਰਗੇ ਹਸਪੀਟਲ ਬੀਬਾ ਜੀ ਦੀ ਦੇਣ ਹੈ। ਸੁੰਦਰੀ ਕਾਲਜ ਸਾਡੀਆਂ ਬੱਚੀਆਂ ਨੂੰ ਦੂਰ ਪੜ੍ਹਨ ਜਾਣਾ ਪੈਂਦਾ ਸੀ, ਅੰਡਰ ਬ੍ਰਿਜ, ਓਵਰ ਬ੍ਰਿਜ ਜੋ ਅਸੀਂ ਮੰਗਿਆ ਬੀਬਾ ਜੀ ਨੇ ਸਾਨੂੰ ਲਿਆ ਕੇ ਦਿੱਤਾ। ਬੀਬਾ ਜੀ ਦੇ ਹੱਕ ਦੇ ਵਿੱਚ ਪ੍ਰਚਾਰ ਆਪ ਹੀ ਕਰ ਰਹੀ ਹੈ ਸਾਡੀ ਸੰਗਤ, ਸਾਡੇ ਲੋਕ। ਪੰਜਾਬੀਆਂ ਦੀ ਆਵਾਜ਼, ਖਾਸ ਕਰਕੇ ਸਾਡੀਆਂ ਭੈਣਾਂ ਦੀ ਆਵਾਜ਼ ਉਠਾਉਂਦੇ ਜਾ ਕੇ। ਦੇਖੋ, ਬਹੁਤ ਵੱਡਾ ਸ਼ਹਿਰ ਦੇ ਅੰਦਰ ਉਤਸ਼ਾਹ ਹੈ। ਜਿਹੜੀ ਸਾਡੀ ਸੰਗਤ ਹੈ, ਸਾਡੇ ਲੋਕ ਆ ਸ਼ਹਿਰ ਦੇ, ਆਪੋ ਧਾਪ ਆ ਕੇ ਆਪ ਕਹਿ ਰਹੇ ਨੇ ਵੀ ਬੀਬਾ ਜੀ ਨੂੰ ਵੋਟ ਪਾਵਾਂਗੇ, ਕਿਉਂਕਿ ਬੀਬਾ ਜੀ ਦੇ ਕੀਤੇ ਹੋਏ ਕੰਮਾਂ ਬਾਰੇ ਵੀ ਦੱਸਦੇ ਨੇ ਵੀ ਸ਼ਹਿਰ ਦੇ ਅੰਦਰ ਜਿਹੜਾ ਵਿਕਾਸ ਕੀਤਾ ਬੀਬਾ harsimrat kaur badal ਨੇ ਕੀਤਾ, ਸ਼੍ਰੋਮਣੀ ਅਕਾਲੀ ਦਲ ਨੇ ਕੀਤਾ। ਉਸ ਤੋਂ ਬਾਅਦ ਸਾਢੇ ਸੱਤ ਸਾਲ ਹੋ ਗਏ, ਭਾਵੇਂ ਸਰਕਾਰ ਨਹੀਂ ਹੈਗੀ, ਪਰ ਫਿਰ ਵੀ ਆਪਦੇ ਫੰਡਾਂ ਦੇ ਵਿੱਚੋਂ ਜਿੰਨਾ ਵੀ ਹੋ ਸਕਦਾ ਸ਼ਹਿਰ ਦੇ ਵਿਕਾਸ ਪ੍ਰਤੀ ਔਰ ਸਾਂਝੀਆਂ ਸੰਸਥਾਵਾਂ ਵਾਸਤੇ ਜਿੱਥੇ ਵੀ ਸ਼ਹਿਰ ਨੂੰ ਲੋੜ ਪਈ ਹੈ ਪਹਿਲ ਦੇ ਆਧਾਰ ਤੇ ਦੁੱਖ ਸੁੱਖ ਦੇ ਸੀਰੀ, ਕਿਉਂਕਿ ਹਰੇਕ ਹੀ ਸਾਡਾ ਵਸਿੰਦਾ ਸ਼ਹਿਰ ਦਾ ਇਹ ਕਹਿ ਰਿਹਾ ਹੈ ਐਜ ਏ ਕੈਂਡੀਡੇਟ ਵੋਟ ਅਸੀਂ ਬੀਬਾ ਜੀ ਨੂੰ ਪਾਵਾਂਗੇ, ਚਾਹੇ ਅਸੀਂ ਜੋ ਮਰਜ਼ੀ ਹੈ, ਅਸੀਂ ਮਾਨਸਾ ਸ਼ਹਿਰ ਦੇ ਵਸਿੰਦੇ ਹਾਂ, ਪਰ ਸਾਡੇ ਮਾਨਸਾ ਸ਼ਹਿਰ ਵਾਸਤੇ ਬੀਬਾ ਜੀ ਨੇ ਬਹੁਤ ਕੁਝ ਕੀਤਾ। ਜੱਚਾ ਬੱਚਾ ਹਸਪੀਟਲ ਲਿਆਂਦਾ, ਕਿਉਂਕਿ ਆਪ ਹੀ ਦੱਸ ਰਹੇ ਲੋਕ, ਮੈਂ ਨਹੀਂ ਦੱਸ ਰਿਹਾ। ਜੱਚਾ ਬੱਚਾ ਹਸਪੀਟਲ ਮਾਨਸਾ ਅੰਦਰ ਲੈ ਕੇ ਆਂਦਾ, ਸੁੰਦਰੀ ਕਾਲਜ ਸਾਡੀਆਂ ਬੱਚੀਆਂ ਨੂੰ ਦੂਰ ਪੜ੍ਹਨ ਜਾਣਾ ਪੈਂਦਾ ਸੀ, ਅੰਡਰ ਬ੍ਰਿਜ, ਓਵਰ ਬ੍ਰਿਜ ਜੋ ਅਸੀਂ ਮੰਗਿਆ ਬੀਬਾ ਜੀ ਨੇ ਸਾਨੂੰ ਲਿਆ ਕੇ ਦਿੱਤਾ। ਤੇ ਸਾਨੂੰ ਮੈਨੂੰ ਵੱਡੀ ਗੱਲ ਇਹ ਆ ਵੀ ਅਕਾਲੀ ਦਲ ਦੀ ਸਰਕਾਰ 'ਚ ਜੋ ਅੱਜ ਅਸੀਂ ਬੱਤੀ ਵਰਤ ਰਹੇ ਹਾਂ, ਲਾਈਟ ਸਾਨੂੰ ਮਿਲ ਰਹੀ ਹੈ, ਉਹ ਅਕਾਲੀ ਦਲ ਦੀ ਸਰਕਾਰ ਜਿਹੜਾ ਯੂਨਿਟ ਲੱਗਿਆ ਹੋਇਆ ਬੈਣਾ ਵਾਲੀ, ਉਹ ਉਦੋਂ ਹੀ ਲੱਗਿਆ, ਬਹੁਤ ਵੱਡਾ ਯੂਨਿਟ ਹੈ, ਤਾਂ ਹੀ ਸਾਡੇ ਇਲਾਕੇ ਨੂੰ ਜੇ ਲਾਈਟ ਪੂਰੀ ਹੋ ਰਹੀ ਅੱਜ ਤਾਂ ਬਾਦਲ ਪਰਿਵਾਰ ਦੀ ਦੇਣ ਹੈ, ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ। ਪਰ ਬੀਬਾ ਜੀ ਹਮੇਸ਼ਾ ਆਪਦੇ ਇਲਾਕੇ ਪ੍ਰਤੀ ਤਤਪਰ ਨੇ, ਆਪਦੇ ਹਲਕੇ ਪ੍ਰਤੀ, ਕਿਉਂਕਿ ਆਪਦੇ ਹਲਕੇ ਨੂੰ ਪਰਿਵਾਰ ਸਮਝਣ, ਬੱਚਿਆਂ ਨੂੰ ਅੱਜ ਬੜਾ ਪਿਆਰ ਸ਼ਹਿਰ ਨੇ ਦਿੱਤਾ, ਇਲਾਕੇ ਨੇ ਦਿੱਤਾ, ਬਹੁਤ ਵੱਡੀ ਗੱਲ ਹੈ। ਔਰ ਵੱਡੀ ਲੀਡ ਨਾਲ ਬੀਬਾ ਜੀ ਨੂੰ ਇੱਥੋਂ ਸਾਡੇ ਇਲਾਕੇ ਦੇ ਲੋਕ ਜਿਤਾ ਕੇ ਭੇਜਣਗੇ, ਕਿਉਂਕਿ ਬੀਬਾ harsimrat badal ਦੇ ਬਰਾਬਰ ਕਿਸੇ ਕੈਂਡੀਡੇਟ ਦਾ ਤੋੜ ਨਹੀਂ ਹੈ। ਇਹੀ ਆਵਾਜ਼ ਸਾਡੀ ਮੰਡੀ ਦੀ ਹੈ, ਸਾਡੇ ਮੰਡੀ ਦੇ ਲੋਕ ਕਹਿ ਰਹੇ।
ਬੀਬਾ ਜੀ, ਬੇਟੀਆਂ ਆਈਆਂ ਸੀ, ਕਿੱਥੇ ਕਿੱਥੇ ਪ੍ਰਚਾਰ ਕੀਤਾ ਗਿਆ?
ਸ਼ਹਿਰ ਦੇ ਅੰਦਰ ਸਾਰੇ ਜਗ੍ਹਾ ਜਿਵੇਂ ਅਸੀਂ ਗੱਲ ਕਰੀਏ, ਵਾਰਡ ਨੰਬਰ ਇੱਕ ਤੋਂ, ਤਿੰਨ ਤੋਂ, ਪੰਜ ਤੋਂ, ਸੱਤ ਤੋਂ, ਸ਼ਹਿਰ ਦੇ ਚੰਗੇ ਆਰੀਆ ਸਕੂਲ ਵਾਲੀ ਗਲੀ ਦੇ ਵਿੱਚ, ਹੁਣ ਵਾਟਰ ਵਰਕਸ ਰੋਡ ਤੇ ਡਾਕਟਰ ਸਾਹਿਬ ਦੇ ਘਰ, ਮਤਲਬ ਹਰ ਜਗ੍ਹਾ ਕੀ ਪੰਦਰਾਂ ਜਗ੍ਹਾ ਅਸੀਂ ਪ੍ਰੋਗਰਾਮ ਕੀਤੇ ਨੇ। ਬਹੁਤ ਵੱਡਾ ਉਤਸ਼ਾਹ ਮਿਲ ਰਿਹਾ ਹੈ, ਬਹੁਤ ਬਹੁਤ ਵੱਡੀ ਗਿਣਤੀ 'ਚ ਸਾਰੇ ਇਕੱਠੇ ਹੋ ਕੇ ਬੀਬਾ ਜੀ ਦੇ ਹੱਕ ਦੇ ਵਿੱਚ ਪ੍ਰਚਾਰ ਆਪ ਹੀ ਕਰ ਰਹੀ ਹੈ ਸਾਡੀ ਸੰਗਤ, ਸਾਡੇ ਲੋਕ ਬੀਬਾ ਜੀ ਨੂੰ ਬਹੁਤ ਚਾਹੁੰਦੇ ਆ।
ਬੀਬਾ ਜੀ ਦੇ ਕਿਹੜੇ ਕਿਹੜੇ ਫੈਮਿਲੀ ਮੈਂਬਰ ਪ੍ਰਚਾਰ ਕਰ ਰਹੇ ਨੇ?
ਪ੍ਰਚਾਰ ਵਾਸਤੇ ਅੱਜ ਦੋਨੋਂ ਬੇਟੀਆਂ ਬੀਬਾ ਜੀਆਂ ਦੀਆਂ ਆਈਆਂ ਹੋਈਆਂ ਮਿਲਣ ਵਾਸਤੇ, ਬੀਬਾ ਹਰ harkirat badal, gurleen badal ਔਰ ਬੇਟਾ ਵੀ ਕੱਲ ਪ੍ਰਚਾਰ ਕਰਕੇ ਗਿਆ ਸ਼ਹਿਰ ਦੇ ਅੰਦਰ, ਅਨੰਤਵੀਰ ਬਾਦਲ, ਔਰ ਪੂਰਾ ਪਰਿਵਾਰ ਦੇਖੋ, ਪੂਰਾ ਪਰਿਵਾਰ ਲੱਗਿਆ ਹੋਇਆ ਲੋਕਾਂ ਦੀ ਸੇਵਾ ਕਰਨ ਵਾਸਤੇ। ਕਿ ਲੋਕ ਲੋਕ ਕਹਿੰਦੇ ਆ ਵੀ ਬਾਦਲ ਇਹ ਬਾਦਲ ਪਰਿਵਾਰ ਦਾ ਹਲਕਾ ਹੈ ਔਰ ਵਾਕਈ ਸਾਰਾ ਪਰਿਵਾਰ ਹਲਕੇ ਦੇ ਵਿੱਚ ਲੱਗਿਆ ਹੋਇਆ।